ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਚਾਰੇ ਸਾਹਿਬਜ਼ਾਦਿਆਂ, ਮਾਤਾ ਸੁੰਦਰੀ ਜੀ, ਮਾਤਾ ਜੀਤੋ ਜੀ ਸਮੇਤ ਅਨੇਕ ਸਿੰਘ ਸਿੰਘਣੀਆਂ ਦੇ ਵਿਛੋੜੇ ਨੂੰ ਸਮਰਪਿਤ ਛੇ ਅਤੇ ਸੱਤ ਪੋਹ ਦੇ ਵੈਰਾਗਮਈ ਪਲਾਂ ਨੂੰ ਸਮਰਪਿਤ GurdwaraParivarVichhodaSahib SarsaNangal ਵਿਖੇ ਰੈਣ ਸਵਾਈ ਕੀਰਤਨ ਦਰਬਾਰ ਦੀ ਸਮਾਪਤੀ ਮਗਰੋਂ ਸਰਬੱਤ ਦੇ ਭਲੇ ਦੀ ਅਰਦਾਸ ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਅਤੇ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਵਿੱਚ ਸਵੇਰ ਛੇ ਵਜੇ ਤਿੰਨ ਹਿੱਸਿਆਂ ਵਿੱਚ ਸਫ਼ਰ ਸ਼ਹਾਦਤ ਯਾਤਰਾਵਾਂ ਦੀ ਆਰੰਭਤਾ ਹੋਈ ਹੈ। ਗੁਰਦੁਆਰਾ ਸ਼ਨ ਬਾਬਾ ਕੁੰਮਾ ਮਾਸ਼ਕੀ ਜੀ ਤੱਕ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸੰਗਤਾਂ ਨੇ ਖ਼ਾਲਸਾਈ ਜੈਕਾਰਿਆਂ ਦੀ ਗੂੰਜ ਵਿੱਚ ਸਰਸਾ ਨਦੀ ਪਾਰ ਕੀਤੀ। ਇਸ ਤੋਂ ਪਹਿਲਾਂ ਕੋਟਵਾਲਾ ਦੀ ਜੂਹ ਵਿੱਚੋਂ ਹੀ ਘੋੜਸਵਾਰ ਯਾਤਰਾ ਜੰਗਲੀ ਰਸਤਿਆਂ ਤੋਂ ਗੁਜ਼ਰਦਿਆਂ ਸਰਸਾ ਦੇ ਕਿਨਾਰਿਆਂ ਤੋਂ ਨਿਕਲ ਕੇ ਗੁਰਦੁਆਰਾ ਗੜ੍ਹੀ ਸਾਹਿਬ ਚਮਕੌਰ ਸਾਹਿਬ ਲਈ ਰਵਾਨਾ ਹੋਈ।
ਅੱਜ SafarEShahadat ਦਾ ਇਹ ਪੈਦਲ ਯਾਤਰਾ ਜੋ ਹਰ ਸਾਲ ਛੇ ਸੱਤ ਪੋਹ ਦੀ ਰਾਤ ਨੂੰ ਯਾਦ ਕਰਦੇ ਹਾਂ, ਸੱਤ ਪੋਹ ਨੂੰ ਜੋ ਗੁਰੂ ਦੇ ਪਰਿਵਾਰ ਦਾ ਵਿਛੋੜਾ ਪਿਆ ਤੇ ਯਾਦ ਕਰਦੇ ਆ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕੁੰਮੇ ਮਾਸ਼ਕੀ ਦੀ ਛੰਨ ਤੱਕ ਜਾਂਦੀ ਹੈ।
ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਛਤਰ ਛਾਇਆ ਦੇ ਹੇਠ ਅੱਗੇ ਅੱਗੇ ਚੱਲ ਰਹੇ ਆ। ਸੋ ਉਹਨਾਂ ਤੋਂ ਮੂਹਰੇ ਕਿਸੇ ਨੇ ਨਹੀਂ ਜਾਣਾ, ਪਿੱਛੇ ਪਿੱਛੇ ਪਾਲਕੀ ਸਾਹਿਬ ਤੋਂ ਮਗਰ ਮਗਰ ਸੰਗਤ ਨੇ ਕਿਰਪਾ ਕਰਨੀ, ਸਾਰਿਆਂ ਨੇ ਪਿੱਛੇ ਪਿੱਛੇ ਤੁਰਨਾ ਤੇ ਨਾਲ ਨਾਲ
ਉਸ ਯਾਤਰਾ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਸੰਗਤ ਸ਼ਾਮਲ ਹੈ ਤੇ Ajit ਅਦਾਰਾ ਵੀ ਸ਼ਾਮਲ ਹੋਇਆ ਹੈ।
ਕਰਦੇ ਰਹਿਣਾ।
ਤੇ ਮੈਂ ਬੇਨਤੀ ਕਰਾਂਗਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਿ ਜ਼ਰੂਰ ਇਹੋ ਜਿਹੇ ਯਾਤਰਾਵਾਂ ਵਿੱਚ ਹਾਜ਼ਰੀ ਭਰ ਕੇ ਲਾਹੇ ਪ੍ਰਾਪਤ ਕਰਿਆ ਕਰੋ, ਤਾਂ ਕਿ ਅਸੀਂ ਗੁਰੂ ਦੇ ਉਹਨਾਂ ਰਾਹਾਂ ਦੇ ਪਾਂਧੀ ਬਣ ਸਕੀਏ ਜਿਨ੍ਹਾਂ ਰਾਹਾਂ ਤੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਕੁੰਮੇ ਮਾਸ਼ਕੀ ਦੀ ਛੰਨ ਤੱਕ ਪਹੁੰਚੇ ਸਨ।
ਬਾਣੀ ਪੜ੍ਹਦੇ ਹਾਂ, ਰਸ ਨਾਲ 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 ਚੱਲੀਏ। ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਫਰੇ ਸ਼ਹਾਦਤ ਪੈਦਲ ਮਾਰਚ ਦੇ ਵਿੱਚ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਸਾਹਿਬ ਤੋਂ ਚੱਲੇ ਆ ਜੀ ਤੇ ਸੰਨ ਬਾਬਾ ਕੁੰਮਾ ਮਾਸ਼ਕੀ ਸਾਹਿਬ ਤੱਕ ਸਾਰੀਆਂ ਸੰਗਤਾਂ ਨੰਗੇ ਪੈਰੀਂ ਪੈਦਲ ਚੱਲ ਕੇ ਇਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਕਿ ਅੱਜ ਤਾਂ ਸਾਨੂੰ ਬਹੁਤ ਸੁੱਖ ਸਹੂਲਤਾਂ ਨੇ, ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜੀ ਠੰਡ ਹੈ, ਠੰਡੀਆਂ ਹਵਾਵਾਂ ਉਹ ਤਲਵਾਰ ਵਾਂਗੂ ਚੀਰਦੀਆਂ ਨੇ ਨੰਗੇ ਪੈਰਾਂ ਨੂੰ।
ਤੇ ਅੱਜ ਵੀ ਭੁੱਖੇ ਸਨ। ਉਹ ਤਾਂ ਧੰਨ ਹੈ ਮਾਈ ਲక్ష్ਮੀ, ਜਿਹਨੇ ਪ੍ਰਸ਼ਾਦਾ ਲਿਆ ਕੇ ਕੁੰਮੇ ਮਾਸ਼ਕੀ ਦੀ ਛੰਨ ਚ ਛਕਾਇਆ। ਸਾਨੂੰ ਮਾਣ ਹੋਣਾ ਚਾਹੀਦਾ ਉਹਨਾਂ ਦੋ ਰੂਹਾਂ ਤੇ ਵੀ ਜੋ ਸਾਡੇ ਨਗਰ ਅਵਾਨ ਕੋਟ ਦੀਆਂ ਸੀ, ਕੁੰਮਾ ਮਾਸ਼ਕੀ ਅਤੇ ਮਾਈ ਲక్ష్ਮੀ। ਸਾਧ ਸੰਗਤ ਆਓ, ਅਗਲੇ ਪੜਾਅ ਵੱਲ ਚੱਲੀਏ ਤੇ ਗੁਰੂ ਦੀ ਕਿਰਪਾ ਦੇ ਪਾਤਰ ਬਣੀਏ।
ਉਸ ਵੇਲੇ ਗੁਰੂ ਸਾਹਿਬ ਦੇ ਪਰਿਵਾਰ ਨੇ ਕਿੰਨਾ ਜ਼ੁਲਮ ਇਨਸਾਨੀਅਤ ਦੀ ਖਾਤਰ ਹੰਢਾਇਆ ਹੋਵੇਗਾ, ਛੋਟੇ ਛੋਟੇ ਲਾਲਾਂ ਨੇ ਕਿੰਨਾ ਜ਼ੁਲਮ ਹੰਢਾਇਆ ਹੋਵੇਗਾ ਜਦੋਂ ਇਹ ਸਾਰਾ ਇਲਾਕਾ ਜਿਹੜਾ ਉਹ ਜੰਗਲ ਬੀਆਬਾਨ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅੱਜ ਵੀ ਜੰਗਲ ਬੀਆਬਾਨ ਹੈ, ਉਦੋਂ ਤਾਂ ਹੋਰ ਜ਼ਿਆਦਾ ਸੀ। ਤੇ ਇੱਦਾਂ ਹੀ ਸੰਗਤਾਂ ਨੇ ਪੈਦਲ ਜਿਹੜਾ ਸਰਸਾ ਨਦੀ ਨੂੰ ਵੀ ਲੰਘ ਕੇ ਪਾਣੀ ਦੇ ਵਿੱਚੋਂ ਪਾਰ ਕਰ। ਹਾਂਜੀ, ਜਿਸ ਤੱਕ ਗੁਰਦੁਆਰਾ ਸਾਹਿਬ ਸ਼ਰਨ ਬਾਬਾ ਕੁੰਮਾ ਮਾਸ਼ਕੀ ਦੇ ਆਲੇ ਦੁਆਲੇ ਸੜਕਾਂ ਨੇ ਜਿਹੜੀਆਂ, ਉਹ ਦੋ ਸੜਕਾਂ ਪਿਛਲੀ ਵਾਰ ਬਣਾਈਆਂ ਗਈਆਂ ਸੀਗੀਆਂ, ਇੱਕ ਦਾ ਕੰਮ ਐਤਕੀ ਸ਼ੁਰੂ ਕਰਾਇਆ ਗਿਆ ਤੇ ਜਿਹੜੀਆਂ ਹੋਰ ਹੈ ਉਹ ਵੀ ਆਪਾਂ ਜਲਦ ਤੋਂ ਜਲਦ ਕਰਵਾ।
ਅੱਜ ਦਾ ਦਿਨ ਬੜਾ ਹੀ ਸਿੱਖ ਇਤਿਹਾਸ ਦੇ ਵਿੱਚ ਵਿਰਾਗਮਈ ਦਿਨ ਹੈ। ਬੀਤੀ ਰਾਤ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਸਮੇਤ, ਸਿੰਘਾਂ ਸਮੇਤ ਆਪਣੀ ਮਨਪਸੰਦ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਛੱਡ ਕੇ ਇੱਥੇ ਪਹੁੰਚਦੇ ਨੇ ਤੇ ਇੱਥੇ ਸਰਸਾ ਵਿਖੇ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਹੈ ਉਹ ਤਿੰਨ ਹਿੱਸਿਆਂ 'ਚ ਵੰਡ ਜਾਂਦਾ। ਤੇ ਜਿਹੜਾ ਆਪਾਂ ਜਿਸ ਪਿੰਡ ਤੋਂ ਆਪਾਂ ਤੁਰੇ ਹਾਂ ਤੇ ਜਿਹੜਾ ਸਰਸਾ ਅਸੀਂ ਪਾਰ ਕੀਤਾ, ਇਹ ਉਹ ਰਸਤਾ ਹੈ ਜਿੱਥੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਹੈ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹ ਇਸ ਪੈਂਡੇ ਤੋਂ ਤੁਰਦੇ ਹੋਏ। ਹੁਣ ਦੇ ਸਮੇਂ ਤਾਂ ਅਜੋਕੇ ਸਮੇਂ ਤਾਂ ਤੁਸੀਂ ਦੇਖਿਆ ਕਿ ਰਾਹ ਪੱਧਰੇ ਕੀਤੇ ਹੋਏ ਆ, ਸਾਫ਼ ਕੀਤੇ ਹੋਏ ਆ। ਉਹਨਾਂ ਸਮਿਆਂ 'ਚ ਸਾਰਾ ਜੰਗਲ ਸੀਗਾ ਤੇ ਉਸ ਸਮੇਂ ਜਿਹੜਾ ਹੈ ਬਹੁਤ ਭਾਰੀ ਬਰਸਾਤ ਜਿਹੜੀ ਹੈ ਉਹ ਪੈ ਰਹੀ ਸੀ ਤੇ ਸਰਸੇ ਦੇ ਵਿੱਚ ਹੜ੍ਹ ਆਇਆ ਹੋਇਆ ਸੀ ਪਾਣੀ। ਹੁਣ ਵੀ ਜਿੰਨੀ ਸੰਗਤਾਂ, ਮੈਂ ਵੀ ਚੱਲ ਕੇ ਜਿੰਨੀ ਸੰਗਤਾਂ ਨਾਲ ਸੂਰਜ ਨਿਕਲਿਆ ਹੋਇਆ, ਪਰ ਇਸ ਵਕਤ ਵੀ ਪਾਣੀ ਜੋ ਸੀਗਾ ਬਹੁਤ ਠੰਡਾ ਹੈ। ਉੱਥੇ ਦੋ ਮਿੰਟ ਜਿਹੜਾ ਖੜਦਾ ਉਹਨੂੰ ਅਹਿਸਾਸ ਹੁੰਦਾ। ਤਾਂ ਇਸ ਉਹ ਨਿੱਕੀਆਂ ਨਿੱਕੀਆਂ ਜਿੰਦਾਂ ਤੇ ਬਜ਼ੁਰਗ ਸਾਡੇ ਮਾਤਾ ਗੁਜਰ ਕੌਰ ਜੀ, ਇਹ ਸਭ ਕੁਝ ਇਹ ਔਖੇ ਪੈਂਡੇ ਪਾਰ ਕਰਦੇ ਹੋਏ ਕੁੰਮਾ ਮਾਸ਼ਕੀ ਜਿੱਥੇ ਹੁਣ ਆਪਾਂ ਜਾ ਰਹੇ ਹਾਂ, ਉੱਥੇ ਛੰਨ ਹੁੰਦੀ ਸੀ, ਅੱਜ ਉੱਥੇ ਗੁਰੂ ਘਰ ਸ਼ੋਭਿਤ ਹੈ। ਇਸ ਰਸ ਇੱਥੇ ਤੇ ਜਿਵੇਂ ਤੁਸੀਂ ਆਖਿਆ, ਹਰ ਸਾਲ ਮੈਂ ਪਿਛਲੇ ਦੋ ਚਾਰ ਸਾਲਾਂ ਤੋਂ ਲਗਾਤਾਰ ਹੈ ਉੱਥੋਂ ਵੀ ਜਿਹੜਾ ਦਸ਼ਮੇਸ਼ ਅਲੌਕਿਕ ਮਾਰਚ ਨਿਕਲਦਾ ਹੈ ਕਿਲ੍ਹਾ ਗੁਰਦੁਆਰਾ ਕਿਲ੍ਹਾ ਅਨੰਦਗੜ੍ਹ ਸਾਹਿਬ ਤੋਂ, ਉਹਦੇ 'ਚ ਵੀ ਸ਼ਾਮਲ ਹੋਈਦਾ ਤੇ ਹਰ ਸਾਲ ਸੰਗਤ ਵੱਧ ਰਹੀ ਹੈ। ਤੁਸੀਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਹੈ ਸੰਗਤ ਆਪਣੇ ਬੱਚਿਆਂ ਨਾਲ, ਗੋਦੀ ਚੱਕੇ ਬੱਚਿਆਂ ਨਾਲ, ਜਿਨ੍ਹਾਂ ਬੱਚਿਆਂ ਨੇ ਇਤਿਹਾਸ ਦੇਖ ਲਿਆ, ਉਹ ਹਮੇਸ਼ਾ ਹੀ ਵਿਰਸੇ ਨਾਲ ਤੇ ਧਰਮ ਨਾਲ ਜੁੜੇ ਰਹਿਣਗੇ। ਤੇ ਮੈਂ ਖਾਸ ਧੰਨਵਾਦ ਕਰਦਾ ਬਹੁਤ ਹੀ ਸਤਿਕਾਰਯੋਗ ਸਾਡੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਜਿਨ੍ਹਾਂ ਦੀ ਪ੍ਰੇਰਨਾ ਸਦਕਾ ਤੇ ਉਹਨਾਂ ਦੀ ਪ੍ਰੇਰਨਾ ਮੈਨੂੰ ਵੀ ਇਸ ਨਾਲ ਜੋੜਨਾ ਤੇ ਸਾਰੀ ਸੰਗਤਾਂ ਉਹਨਾਂ ਦੀ ਪ੍ਰੇਰਨਾ ਸਦਕਾ ਇਹ ਸਫਰੇ ਸ਼ਹਾਦਤ ਨਾਲ ਜੁੜਦੀਆਂ ਨੇ। ਤੇ ਇਸ ਇਸ ਸਾਲ ਤਿੰਨ ਨਗਰ ਕੀਰਤਨ ਬਾਬਾ ਜੀ ਨੇ ਕੱਢੇ ਆ। ਜਿਵੇਂ ਜੋ ਉਸ ਤਿੰਨ ਸੌ ਵੀਹ ਸਾਲਾਂ ਪਹਿਲਾਂ ਜਿਵੇਂ ਇਤਿਹਾਸ ਸੀ, ਸੇਮ ਉਸੇ ਤਰੀਕੇ ਨਾਲ ਤਿੰਨ ਜੱਥੇ ਜਿਹੜੇ ਹੈ, ਇੱਕ ਜੱਥਾ ਉਹ ਜਿੱਥੋਂ ਆਪਾਂ ਗੁਜ਼ਰ ਰਹੇ ਹਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਵਾਲਾ, ਇੱਕ ਜੱਥਾ ਮਾਤਾ ਜੀ ਵਾਲਾ ਤੇ ਇੱਕ ਜੱਥਾ ਜਿੱਥੇ ਗੁਰੂ ਸਾਹਿਬ ਦੇ ਜਿਹੜੇ ਸਿੰਘ ਹੈ ਜਦੋਂ ਚਮਕੌਰ ਸਾਹਿਬ ਜਾਂਦੇ ਉਹ ਤਿੰਨ ਨਗਰ ਕੀਰਤਨ ਕੱਢੇ ਆ। ਤੇ ਕੋਟ ਕੋਟ ਨਮਨ ਹੈ ਇਸ ਧਰਤੀ ਨੂੰ, ਜਿਨ੍ਹਾਂ ਇਸ ਮਹਾਨ ਧਰਤੀ ਤੇ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਪੈਰ ਪਏ।
ਹਾਂਜੀ, ਮੈਂ ਸਰ ਪਤਾ ਲੱਗਿਆ ਸਰਸਾ ਨਗਰ ਤੁਸੀਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਨਾਲ ਕੌਮੀ ਮਾਰਗ ਤੇ ਗੇਟ ਉਸਾਰ ਰਹੇ ਹੋ, ਨਾਲ ਸੁੰਦਰੀਕਰਨ ਕਰ ਰਹੇ ਹੋ।
ਜੀ
ਅ, ਪਰਿਵਾਰ ਵਿਛੋੜਾ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਜਾਂਚ ਸਰ, ਉਹ ਕੀ ਪ੍ਰੋਜੈਕਟ ਹੈ?
ਜੀ ਜੀ ਉਹ ਬਹੁਤ ਜਲਦੀ ਜੀ ਜਿਹੜਾ ਕੰਮ ਆ ਉਸਦਾ ਸ਼ੁਰੂ ਹੋ ਜਾਊਗਾ। ਹਾਂ, ਕੋਸ਼ਿਸ਼ ਇਹ ਹੈ ਉੱਪਰ ਹਾਂ ਕਿ ਇਹ ਮਹਾਨ ਧਰਤੀ ਜਿਹੜੇ ਇੱਥੇ ਦੇ ਲੋਕਲ ਵਸਨੀਕ ਹੈ ਜਾਂ ਫਿਰ ਜਿਹਨੇ ਤਾਂ ਗੁਰੂ ਘਰ ਦੇ ਦਰਸ਼ਨ ਕੀਤੇ ਉਹਨਾਂ ਨੂੰ ਤਾਂ ਪਤਾ ਹੁੰਦਾ, ਪਰ ਜਿਹੜੇ ਰੋਜ਼ਾਨਾ ਲੱਖਾਂ ਲੋਕ ਹਿਮਾਚਲ ਨੂੰ ਚਲੇ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਧਰਤੀ ਹੈ। ਤਾਂ ਕੋਸ਼ਿਸ਼ ਹੈ ਕਿ ਇਹ ਪ੍ਰਯਾਸ ਕਰਨ ਤੇ ਕਿ ਇੱਥੇ ਕੋਈ ਨਾ ਕੋਈ ਇੱਦਾਂ ਦਾ ਗੇਟ ਤੇ ਨਾਲ ਹੀ ਕੁਛ ਇੱਦਾਂ ਜਿਹਦੇ ਨਾਲ ਲੋਕਲ ਰੋਜ਼ਗਾਰ ਵੀ ਵਧੇ ਤੇ ਨਾਲ ਜਿਹੜਾ ਵੀ ਰਾਹਗੀਰ ਇੱਥੋਂ ਗੁਜ਼ਰੇ ਉਹ ਇਸ ਧਰਤੀ ਨੂੰ ਨਮਨ ਕਰਦਾ ਜਾਵੇ ਕਿ ਇਹ ਉਹ ਧਰਤੀ ਹੈ ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ ਕਦਮ ਹੋਏ ਸੀ, ਪੈਰ ਪਏ ਸੀ ਤੇ ਇੱਥੇ ਉਹ ਧਰਤੀ ਹੈ ਜਿੱਥੋਂ ਪਰਿਵਾਰ ਵਿਛੜਿਆ ਸੀ। ਇਤਿਹਾਸ ਜਿਹੜਾ ਸਿੱਖ ਇਤਿਹਾਸ ਦਾ ਬਹੁਤ ਜਿਹੜਾ ਹੈ ਅਹਿਮ ਜਿਹੜੀ ਇਹ ਧਰਤੀ ਆਪਣੀ ਮਹੱਤਤਾ ਰੱਖਦੀ ਹੈ। ਤਾਂ ਇਸ ਕਰਕੇ ਉਹ ਇੱਕ ਕੋਸ਼ਿਸ਼ ਹੈ ਤੇ ਉਸ ਦੀ ਡਰਾਇੰਗਸ ਜਿਹੜੀਆਂ ਹਾਂ ਫਾਈਨਲ ਹੋ ਜਾਣਗੀਆਂ ਤੇ ਉਮੀਦ ਹੈ ਕਿ ਅਸੀਂ ਡੇਢ ਦੋ ਮਹੀਨੇ 'ਚ ਉਸਦਾ ਕੰਮ ਸ਼ੁਰੂ ਕਰ ਦਾਂਗੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਜੋ ਰਾਤ ਲੰਘੀ ਹੈ ਤੇ ਅੱਜ ਦਾ ਜੋ ਦਿਨ ਹੈ, ਇਹ ਸਿੱਖ ਪੰਥ ਵਾਸਤੇ ਬਹੁਤ ਹੀ ਭਿਆਨਕ ਦਿਨ ਸੀ, ਜਦੋਂ ਕਿ ਮਹਾਰਾਜ ਛੇ ਤੇ ਸੱਤ ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਨਿਰਮੋਹਗੜ੍ਹ ਤੋਂ ਲੜਾਈ ਸ਼ੁਰੂ ਹੋ ਗਈ, ਪਰਿਵਾਰ ਵਿਛੋੜੇ ਤੱਕ ਲੜਾਈ ਹੁੰਦੀ ਆਈ। ਮਹਾਰਾਜ ਨੇ ਉੱਥੇ ਆਪਣੇ ਜਰਨੈਲ ਭਾਈ ਉਦੈ ਸਿੰਘ ਜੀ, ਭਾਈ ਜੀਵਨ ਸਿੰਘ ਜੀ ਤੇ ਸਾਹਿਬਜ਼ਾਦਾ Ajit ਸਿੰਘ ਨੇ ਫੌਜ ਨੂੰ ਡੱਕ ਕੇ ਰੱਖਿਆ। ਘਸਮਾਨ ਦੀ ਲੜਾਈ ਚੱਲਦੀ ਵਿੱਚ ਮਹਾਰਾਜ ਨੇ ਜਿੱਥੇ ਇਸ ਟਾਈਮ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦਾ ਮਹਾਰਾਜ ਪ੍ਰਕਾਸ਼, ਉੱਥੇ ਪਹਾੜੀ ਤੇ ਠੇਰੀ ਤੇ ਬੈਠ ਕੇ ਮਹਾਰਾਜ ਨੇ ਨਿਤਨੇਮ ਕੀਤਾ, ਆਸਾ ਦੀ ਵਾਰ ਕੀਤੀ। ਉਪਰੰਤ ਅੱਗੇ ਮੀਂਹ ਪੈਣ ਕਰਕੇ ਸਰਸਾ ਵੀ ਚੜ੍ਹੀ ਹੋਈ ਸੀ ਤੇ ਉਹ ਤੋਂ ਉਪਰੰਤ ਮਲਕਪੁਰ ਦੇ ਰੰਗੜਾਂ ਨੇ ਅੱਗੇ ਸਰਸਾ ਰੋਕੀ ਹੋਈ ਸੀ ਕਿ ਅਸੀਂ ਗੁਰੂ ਸਾਹਿਬ ਨੂੰ ਲੰਘਣ ਨਹੀਂ ਦੇਣਾ। ਜਹਾਦ ਦੇ ਨਾਂ ਤੇ ਉਹਨਾਂ ਨੇ ਫੌਜ ਇਕੱਠੀ ਕੀਤੀ ਹੋਈ ਸੀ। ਉਸ ਤੋਂ ਉਪਰੰਤ ਮਹਾਰਾਜ ਨੇ ਅੱਗੇ ਸਰਸਾ ਪਾਰ ਕਰਨ ਦਾ ਹੁਕਮ ਦਿੱਤਾ, ਜਿਹਦੇ ਵਿੱਚ ਲੜਾਈ ਦੇ ਵਿੱਚ ਜਿਨ੍ਹਾਂ ਸਿੰਘਾਂ ਨੂੰ ਫੱਟ ਲੱਗੇ ਹੋਏ ਸਨ, ਜ਼ਖਮ ਸਨ, ਪਾਣੀ ਦੀ ਧਾਪ ਨਾ ਝੱਲਦੇ ਹੋਏ ਕੁਛ ਰੁੜ ਗਏ, ਕੁਛ ਸ਼ਹੀਦੀਆਂ ਪ੍ਰਾਪਤ ਕਰ ਗਏ, ਕੋਈ ਲੜਾਈ 'ਚ ਸ਼ਹੀਦ ਹੋ ਗਏ। ਤੇ ਗੁਰੂ ਸਾਹਿਬ ਦਾ ਜੋ ਪਰਿਵਾਰ ਸੀ ਉਹ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਜਿਹਨੂੰ ਕਿ ਅੱਜ ਬੜੇ ਸੰਗਤਾਂ ਨੇ ਅਫਸੋਸ ਦੇ ਵਿੱਚ ਵੀ ਤੇ ਵੀਰ ਰਸ ਦੇ ਵਿੱਚ ਵੀ ਉਸੇ ਸੀਨ ਦਰਸਾਉਣ ਦੇ ਲਈ ਤਿੰਨ ਹਿੱਸਿਆਂ ਨਗਰ ਕੀਰਤਨ ਗਏ ਹਨ। ਪਹਿਲਾ ਨਗਰ ਕੀਰਤਨ ਗੁਰੂ ਸਾਹਿਬ ਦੇ ਦਸ਼ਮੇਸ਼ ਪਿਤਾ ਦੀ ਯਾਦ ਦੇ ਵਿੱਚ, ਸਾਹਿਬਜ਼ਾਦਾ Ajit ਸਿੰਘ, ਸਾਹਿਬ ਜੁਝਾਰ ਸਿੰਘ ਦੀ ਯਾਦ ਦੇ ਵਿੱਚ ਘੋੜਸਵਾਰ ਸਰਸਾ ਪਾਰ ਕਰਕੇ ਥਰਮਲ ਤੋਂ ਹੁੰਦੇ ਹੋਏ ਪੁਰਾਣੇ ਰਸਤੇ ਤੋਂ ਮਲਕਪੁਰ ਵੱਲ ਜਾਣਗੇ। ਅੱਗੇ ਪੜਾਅ ਬਾਹਮਣ ਮਾਜਰਾ, ਕੋਟਲਾ ਨਾਂਗ, ਬਾਹਮਣ ਮਾਜਰਾ ਤੇ ਬੂਰ ਮਾਜਰਾ ਤੋਂ ਚਮਕੌਰ ਸਾਹਿਬ ਪਹੁੰਚਣਗੇ, ਉੱਥੇ ਸਮਾਪਤੀ ਹੈ, ਕਿਉਂਕਿ ਅੱਜ ਦੀ ਰਾਤ ਮਹਾਰਾਜ ਨੇ ਚਮਕੌਰ ਸਾਹਿਬ ਬਤੀਤ ਕੀਤੀ ਸੀ। ਛੋਟੇ ਸਾਹਿਬਜ਼ਾਦਿਆਂ ਦਾ ਜੋ ਨਗਰ ਕੀਰਤਨ ਹੈ ਉਹ ਕੋਟਵਾਲੇ ਤੋਂ ਹਸਪੁਰ ਨੂੰ ਹੁੰਦਾ ਹੋਇਆ ਰਣਜੀਤਪੁਰੇ ਤੋਂ ਸਰਸਾ ਪਾਰ ਕਰਕੇ ਕੁੰਮੇ ਮਾਸ਼ਕੀ ਜਾ ਕੇ ਸਮਾਪਤ ਹੋਵੇਗਾ ਮਾਤਾ ਗੁਜਰ ਕੌਰ ਦੇ ਨਾਲ। ਗੁਰੂ ਸਾਹਿਬ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਦੇ ਨਾਲ, ਭਾਈ ਜਵਾਹਰ ਸਿੰਘ ਦੇ ਨਾਲ, ਭਾਈ ਧੰਨਾ ਸਿੰਘ ਦੇ ਨਾਲ ਇਹ ਸਰਸੇ ਤੋਂ ਵਿਛੜ ਕੇ ਜੋ ਕਿ ਇੱਥੋਂ ਹੀ ਘਾਟ ਤੋਂ ਪਾਰ ਕਰਿਆ, ਦੋ ਵੱਖ ਥਾਵਾਂ ਨੂੰ ਦੋ ਨਗਰ ਕੀਰਤਨ ਗਏ ਹਨ ਤੇ ਉਹ ਰੋਪੜ ਜਾ ਕੇ ਸਮਾਪਤੀ ਹੋਵੇਗੀ। ਸੋ ਤਿੰਨੇ ਜੋ ਮਹਾਰਾਜ ਦਾ ਹਿੱਸਿਆਂ 'ਚ ਪਰਿਵਾਰ ਵੰਡਿਆ ਗਿਆ, ਉਸ ਨੂੰ ਸਿੱਖ ਸੰਗਤਾਂ ਨੇ ਬੜੇ ਹੀ ਪ੍ਰੇਮ ਸ਼ਰਧਾ ਦੇ ਨਾਲ ਉਸੇ ਸੀਨ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਸੰਗਤਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਭਰਪੂਰ ਸਹਿਯੋਗ ਦਿੱਤਾ। ਆਉਣ ਵਾਲੇ ਭਵਿੱਖ ਵਿੱਚ ਹੋਰ ਇਸ ਨੂੰ ਵਧੀਆ ਢੰਗ ਦੇ ਨਾਲ ਅਸੀਂ ਕਰ ਸਕੀਏ। ਮੈਂ Ajit ਅਦਾਰੇ ਦਾ ਧੰਨਵਾਦੀ ਹਾਂ, ਰਿਣੀ ਹਾਂ ਕਿ ਉਹਨਾਂ ਨੇ ਅੱਜ ਬਹੁਤ ਵੱਡੀ ਕਵਰੇਜ ਕਰਕੇ ਸਿੱਖ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਇਹ ਚੈਨਲ ਰਾਹੀਂ ਸੰਦੇਸ਼ ਵੀ ਦਿੱਤਾ ਤੇ ਇਹ ਸਾਰਾ ਜੋ ਉਸ ਟਾਈਮ ਦਾ ਸੀਨ ਸੀ ਜੰਗਲ ਦਾ, ਬੀਆਬਾਨ ਦਾ, ਉਹ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ Ajit ਅਦਾਰਾ ਹਰ ਔਕੜ ਦੀ ਘੜੀ, ਭਾਵੇਂ ਹੜ੍ਹਾਂ ਦੀ ਗੱਲ ਹੋਵੇ, ਭਾਵੇਂ ਕਰੋਨਾ ਦੀ ਗੱਲ ਹੋਵੇ, ਭਾਵੇਂ ਕੋਈ ਹੋਰ ਸਮਾਜਿਕ ਗੱਲਾਂ ਹੋਵੇ, ਸੋ ਵੱਧ ਚੜ੍ਹ ਕੇ ਸਿੱਖ ਸੰਗਤਾਂ ਦੀ ਸੋ ਸਾਡੀ ਵੀ ਮਦਦ ਕਰਦਾ ਰਹਿੰਦਾ। ਮਾਲਕ ਹੋਰ ਇਹਨੂੰ ਉੱਨਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।